ਉਹ ਦੋ ਤਿੰਨ ਬਾਲਟੀਆਂ ਵਾ ਉੱਥੋਂ ਭਰ ਲਓ, ਸਾਹਮਣੇ ਟੂਟੀ ਹੈਗੀ ਆ।
ਤਾਂ ਸਰਾਸਰ ਗਲਤ ਹੈ। ਓਵਰ ਸਪੀਡ ਸੀਗਾ ਤਾਂ ਭੱਜਿਆ ਜੀ ਉਹ, ਜਦ ਮਨ 'ਚ ਸੀਗਾ। ਇਹ ਸਿੰਗਲ ਰੋਡ ਤੇ ਕਿੰਨਾ ਕਿੱਦਾਂ ਦੀ ਗੱਡੀ ਚਲਾ ਰਿਹਾ ਉਹ? ਸਰਕਾਰ ਕੀ ਕਹਿੰਦੀ ਹੈ, ਪੰਜਾਹ ਚਾਲੀ ਦੀ ਸਪੀਡ ਤੇ ਚਲੋ। ਜੇ ਪੰਜਾਹ ਚਾਲੀ ਦੀ ਸਪੀਡ ਤੇ ਹੁੰਦਾ, ਐਕਸੀਡੈਂਟ ਨਾ ਹੁੰਦਾ। ਓਵਰ ਹਾਈਵੇ ਤੇ ਇਹ ਤਾਂ ਸਰਵਿਸ ਰੋਡ ਹੀ ਹੋ ਗਿਆ ਹਨਾ ਇੱਕ ਤਰੀਕੇ ਦਾ।
ਹਾਈਵੇ ਤੇ
ਇਹ ਤਾਂ ਆਪਾਂ ਪੰਜਾਹ ਚਾਲੀ ਕਵਾਂਗੇ। ਜਿਹੜਾ ਐਕਸੀਡੈਂਟ ਚਲੋ ਹੋ ਗਿਆ, ਬੰਦਾ ਉੱਥੇ ਹੀ ਖੜ ਜਾਵੇ, ਕੋਈ ਗੱਲ ਨਹੀਂ। ਸਰਕਾਰ ਵੀ ਇਹੀ ਕਹਿੰਦੀ ਆ ਭੱਜੋ ਨਾ, ਅਸੀਂ ਵੀ ਇਹੀ ਕਹਿੰਦੇ ਹਾਂ ਭੱਜੋ ਨਾ, ਪਰ ਇਹ ਇਹਦੇ ਉੱਪਰ ਤੋਂ ਵੀ ਜ਼ਿਆਦਾ ਗੁਨਾਹ ਹੈ। ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਠੀਕ ਹੈ ਜੀ, ਅੱਗੇ ਫੜੀ ਜਾਣੀ ਹੈ ਗੱਡੀ, ਜਾਂ ਤਾਂ ਬੰਦਾ ਆਪ ਹੀ ਆ ਕੇ ਸਰੈਂਡਰ ਕਰਦਾ, ਸਭ ਤੋਂ ਬੈਸਟ ਹੈ। ਇਹ ਗਲਤ ਗੱਲ ਹੈ ਜੀ, ਬਹੁਤ ਜ਼ਿਆਦਾ ਗਲਤ, ਬਹੁਤ ਗਲਤ ਭਾਨਾ ਵਰਤਿਆ ਗਿਆ ਜੀ, ਇਹ ਤਾਂ ਸਰਾਸਰ ਗਲਤ ਹੈ ਜੀ।
ਹਾਂਜੀ।
ਸਰ, ਕੀ ਨਾਮ ਹੈ?
ਮੇਰਾ ਹਰਜੀਤ ਸਿੰਘ ਹੈ ਜੀ ਮੇਰਾ ਨਾਮ।
ਸਰ, ਐਕਸੀਡੈਂਟ ਹੋਇਆ ਜੀ, ਅਹ ਕਿੱਦਾਂ ਹੋਇਆ, ਕੁਛ ਤੁਹਾਨੂੰ ਇਨਫੋਰਮੇਸ਼ਨ ਹੋਈ ਜੀ?
ਇਹ ਜੀ ਆਪਣੇ ਟਰਾਂਸਪੋਰਟ ਤੋਂ ਚੱਲਿਆ, ਫੋਕਲ ਪੁਆਇੰਟ ਤੋਂ, ਢਨਾਰੀ ਸਟੇਸ਼ਨ ਤੋਂ ਨਾ ਕੁਝ ਵਰਕਸ਼ਾਪ ਦਾ ਸਮਾਨ ਲੈਣ ਜਾ ਰਿਹਾ ਬਾਈਕ ਤੇ, ਤੇ ਮੇਰੇ ਮੇਰੇ ਸਾਹਮਣੇ ਹੀ ਨਿਕਲਿਆ ਆਪ ਹੀ। ਦੋ ਜਾਣੇ ਸੀਗੇ। ਜਦੋਂ ਇਹ ਤੁਰਿਆ ਤੇ ਉਹ ਪੰਜਾਂ ਸੱਤਾਂ ਮਿੰਟਾਂ ਬਾਅਦ ਹੀ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਸਤੀਸ਼ ਨਾਮ ਇਹਦਾ ਬੱਚੇ ਮੁੰਡੇ ਦਾ, ਇਹ ਬਚਪਨ ਤੋਂ ਹੀ ਅਸੀਂ ਰੱਖਿਆ ਇਹਨੂੰ ਕੋਲ। ਤੇ ਇਹ ਜਦੋਂ ਫੋਨ ਆਇਆ ਵੀ ਕਹਿੰਦੇ ਐਕਸੀਡੈਂਟ ਹੋ ਗਿਆ, ਮੈਂ ਕਿਹਾ ਚਲੋ ਸਹਿ ਸੁਭਾਏ ਕੋਈ ਛੋਟਾ ਮੋਟਾ ਐਕਸੀਡੈਂਟ ਹੋਇਆ। ਉਸ ਤੋਂ ਚਾਰ ਪੰਜ ਮਿੰਟਾਂ ਬਾਅਦ ਹੀ ਫੋਨ ਆਇਆ ਵੀ ਗੱਡੀ ਵਾਲੇ ਦੇ ਨਾਲ ਹੈਵੀ ਟਰੱਕ ਆਪਣਾ ਚੌਦਾਂ ਟੈਰੀ ਗੱਡੀ, ਡੀਐਸ ਟਰਾਂਸਪੋਰਟ ਦੀ ਗੱਡੀ ਕਹਿ ਰਹੇ ਸਾਰੇ ਇੱਥੇ, ਉਣਹੱਤਰ I think ਸ਼ਾਇਦ ਪਿੱਛੇ ਨੰਬਰ ਕਹਿ ਰਹੇ ਨੇ ਸਾਰੇ ਇਹ, ਜਿਹੜੇ ਵੀ ਇੱਥੇ ਖੜੇ ਸੀ ਉਹਨਾਂ ਨੇ ਦੱਸਿਆ। ਉਸ ਤੋਂ ਬਾਅਦ ਚੋਂ ਮੈਂ ਮੌਕੇ ਦੇ ਨਾਲ ਹੀ ਪਹੁੰਚ ਗਿਆ। ਜਦੋਂ ਦੇਖਿਆ ਆ ਕੇ, ਸਾਡੇ ਕੋਲ ਦੇਖਿਆ ਨਹੀਂ ਗਿਆ। ਇਹ ਤਾਂ ਸਾਡਾ ਸ਼ੇਰ ਬੰਦਾ ਸੀ ਜੀ, ਸ਼ੇਰ ਬੰਦਾ, ਮੈਂ ਤੁਹਾਨੂੰ ਸਹੀ ਕਹਿ ਰਿਹਾ। ਕੱਲਾ ਮਤਲਬ ਬੰਦਾ ਸਮਝ ਲਓ ਸਾਡੇ ਚਾਰ ਪੰਜ ਬੰਦਿਆਂ ਬਰਾਬਰ ਕੰਮ ਕਰਦਾ ਸੀਗਾ।
ਇੰਨੀਆਂ ਗੱਡੀਆਂ ਕੱਲਾ ਸਾਂਭਦਾ?
ਕੱਲਾ ਸਾਂਭਦਾ ਸੀ ਜੀ, ਕੱਲਾ ਸਾਂਭਦਾ ਸੀ।
ਕੱਲਾ ਸਾਂਭਦਾ।
ਤੁਹਾਡਾ ਵੀ ਟਰਾਂਸਪੋਰਟ ਦਾ ਕੰਮ ਹੈ ਜੀ?
ਮੇਰਾ ਟਰਾਂਸਪੋਰਟ ਤਾਂ ਸਾਡੇ ਕੋਲ ਹੀ ਸੀ, ਅਸੀਂ ਸਾਰੇ ਟਰਾਂਸਪੋਰਟ ਵਾਲੇ ਖੜੇ ਆ, ਜਿਹੜੇ ਮੇਰੇ ਨਾਲ ਨੇ ਬੰਦੇ ਸਾਰੇ। ਮੇਰਾ ਕਹਿਣ ਦਾ ਮਤਲਬ ਵਿੱਚ ਛੋਟਾ ਵਿਚਾਰੇ ਦਾ ਫੈਮਿਲੀ ਇੱਕ ਹੁਣ ਲੈ ਕੇ ਆਏ ਪਿੱਛੋਂ ਪਿੰਡੋਂ, ਆਹ ਬੁਲਵਾਈ ਹੈ। ਮੈਂ ਕਿਹਾ ਯਾਰ ਤੂੰ ਇਕੱਲਾ ਮੈਂ, ਤੂੰ ਇੱਥੇ ਬੁਲਾ ਲੈ ਇਹਨੂੰ। ਪਿੱਛੇ ਹੁਣ ਇੱਕ ਛੋਟਾ ਬੱਚਾ ਵਿਚਾਰੇ ਦਾ, ਇੱਕ ਬ੍ਰਦਰ ਇੱਥੇ ਰਹਿ ਰਿਹਾ। ਅਸੀਂ ਤਾਂ ਇਹ ਸੋਚਦੇ ਵੀ ਇਹ ਵਿਚਾਰੇ ਨੂੰ ਆਹ ਮੌਤ ਨਹੀਂ ਆਉਣੀ ਚਾਹੀਦੀ ਸੀ ਜਿਹੜੀ, ਮਤਲਬ ਸਾਡੇ ਕੋਲ ਅ- ਕਹਿਣ ਤੋਂ ਮਤਲਬ ਮੈਂ ਬੋਲ ਨਹੀਂ ਸਕਦਾ, ਮੇਰੇ ਕੋਲ ਬਰਦਾਸ਼ਤ ਤੋਂ ਬਾਹਰ ਹੈ ਇਸ ਵੇਲੇ। ਇਹ ਜਿਹੜਾ ਜੋ ਭਾਣਾ ਵਾਹਿਗੁਰੂ ਇੱਦਾਂ ਦਾ ਭਾਣਾ ਮੈਂ ਕਹਿੰਦਾ ਨਾ ਕਰਦਾ, ਸਾਡੀ ਕੋਈ ਸੱਟ ਫੇਟ ਲੱਗ ਜਾਂਦੀ ਤੇ ਉਹ ਸਾਨੂੰ ਦੁੱਖ ਨਹੀਂ ਹੋਣਾ ਸੀਗਾ। ਜਿਹੜਾ ਇਹ ਘਾਟਾ ਪਿਆ ਸਾਨੂੰ ਕਦੀ ਨਹੀਂ ਪੂਰਾ ਹੋਣਾ, ਬਹੁਤ ਜ਼ਿਆਦਾ ਸਾਨੂੰ ਘਾਟਾ ਪੈ ਗਿਆ। ਇਹ ਮਤਲਬ ਕਥਨੀ ਤੋਂ ਕਹਿ ਦਈਏ, ਹੁਣ ਮੇਰੇ ਕੋਲ ਬੋਲ ਨਹੀਂ, ਮੈਂ ਬੋਲ ਨਹੀਂ ਸਕਦਾ ਇਸ ਵੇਲੇ। ਮੇਰੇ ਕੋਲ ਜੋ ਹੈਗਾ ਮੇਰਾ ਕਹਿ ਮਤਲਬ ਆਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨੂੰ ਆਸ ਦੇਵੇ। ਵਾਹਿ ਵਿਚਾਰੇ ਬੱਚਿਆਂ ਪਿੱਛੇ ਫੈਮਿਲੀ ਦੇ ਜੋ ਵੀ ਹੋਇਆ, ਹੁਣ ਜਾ ਕੇ ਗੱਲਬਾਤ ਕਰਦੇ ਹਾਂ, ਸੰਭਾਲਦੇ ਹਾਂ। ਬਾਕੀ ਹੁਣ ਜੋ ਹੈਗਾ ਤੁਹਾਡੇ ਸਾਹਮਣੇ।
ਇਕੱਲਾ ਹੀ ਰਹਿੰਦਾ ਜੀ ਸਰ?
ਬੀਵੀ ਨਾਲੇ ਇਹਦੀ ਫੈਮਿਲੀ ਸੀ।
ਮੁੰ ਇੱਕ ਇਹਦਾ ਬ੍ਰਦਰ ਇੱਥੇ ਰਹਿੰਦਾ, ਇੱਕ ਛੋਟਾ
ਨਹੀਂ, ਮਤਲਬ ਭਰਾ ਭਰੂ, ਮਾਂ ਪਿਓ ਕੋਈ ਨਹੀਂ?
चाचे का लड़का है।
ਚਾਚੇ ਦਾ ਲੜਕਾ ਹੈ ਤੇ ਉਹ ਇੱਥੇ ਕਿਤੇ ਕੰਮ ਕਰਦਾ ਨਾਲ ਉਹ ਵੀ। ਇਹੀ ਹੈ ਜੀ। ਬਾਕੀ ਜਿਹੜੀ ਗ- ਇਹ ਜਿਹਦਾ ਐਕਸੀਡੈਂਟ ਕੀਤਾ, ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ, ਸਾਹਮਣੇ ਅਫਸਰ ਵੀ ਖੜ੍ਹੇ ਸਾਰੇ, ਉਹ ਗੱਡੀ 'ਤੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ ਤੇ ਉਹ ਮਤਲਬ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਚਲੋ ਹੋਣੇ ਚਾਹੀਦੇ, ਪਰ ਬੰਦਾ ਖੜ੍ਹੇ ਨਾ। ਐਕਸੀਡੈਂਟ ਤਾਂ ਚਲੋ ਹੁੰਦੇ ਨੇ ਰੋਡ 'ਤੇ ਸ਼ਰੇਆਮ, ਮਤਲਬ ਕੋਈ ਇਹ ਨਹੀਂ ਵੀ ਕਰਕੇ ਬੰਦਾ ਭੱਜ ਜਾਵੇ।
ਹੋ ਸਕਦਾ ਸਰ ਕੀ ਪਤਾ ਟਾਈਮ ਨਾਲ ਅਗਲਾ ਇਹਨੂੰ ਦੇਖਦਾ ਤੇ ਕੀ ਪਤਾ ਬਚ ਸਕਦਾ।
ਹਾਂਜੀ, ਮਤਲਬ ਉਹੀ ਨਾ ਕਹਿ ਮਤਲਬ ਇਹ ਚੀਜ਼ਾਂ ਦੀ ਨਾ ਆਪਾਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕਹਿਣਾ ਸਰਕਾਰ ਨੂੰ ਵੀ ਕੁਛ ਇਸ ਤਰ੍ਹਾਂ ਦੀ ਜਿਹੜੀ ਕੀ ਚੀਜ਼ ਦਾ ਹੱਲ ਕਰਨਾ ਚਾਹੀਦਾ, ਜੋ ਰੋਡ 'ਤੇ ਡਿਸਪਲਿਨ ਦੇ ਨਾਲ ਬੰਦਾ ਹਰੇਕ ਸਮਝਾਵੇ ਕਰਾਵੇ, ਕਹਿਣ ਦਾ ਮਤਲਬ ਕਿਤੇ ਕਿਸੇ ਦੀ ਜਾਨ ਬਚੇ। ਤੇ ਉਹ ਜੋ ਇਹ ਹੋਇਆ ਐਕਸੀਡੈਂਟ, ਉਹਦੇ 'ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੀ ਵੀ ਵਾਹੀਕਲ ਉਹ ਤਾਂ ਫੜਿਆ ਹੀ ਜਾਣਾ, ਸੀ ਸੀ ਟੀ ਕੈਮਰੇ ਹਰ ਜਗ੍ਹਾ ਲੱਗੇ ਨੇ, ਪਰ ਆ ਸਾਨੂੰ ਵਿਚਾਰਾ ਬੰਦੇ ਦਾ ਜਿਹੜਾ ਘਾਟਾ ਪੈ ਗਿਆ ਉਹ ਕਦੀ ਪੂਰਾ ਨਹੀਂ ਹੋਣਾ। ਜੋ ਜੋ ਹੋਣਾ ਵੀ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਸੀ, ਕੀ ਕਰ ਸਕਦੇ ਹਾਂ।
ਐਕਸੀਡੈਂਟ ਕਰਕੇ ਭੱਜਣਾ ਇਹ ਜ਼ਿਆਦਾ ਗੁਨਾਹ ਆ ਸਭ ਤੋਂ ਵੱਡਾ।
ਬਹੁਤ ਜ਼ਿਆਦਾ ਹੋ ਰਿਹਾ, ਬਹੁਤ ਜ਼ਿਆਦਾ ਜੀ, ਇਹ ਤਾਂ ਕੰਟਰੋਲ
ਓਵਰ ਸਪੀਡ ਸੀਗੀ ਗੱਡੀ ਤਾਂ ਭੱਜਿਆ, ਜਦ ਮਨ 'ਚ ਚੋਰ ਸੀ ਤਾਂ ਭੱਜਿਆ ਉਹ। ਇਹ ਗਲਤ ਕੰਮ ਹੈ ਜੀ।
ਨਹੀਂ, ਗਲਤ ਤਾਂ ਕੀ ਕਰਾਂਗੇ।
ਮੈਨੂੰ ਮੈਂ ਵੀ ਟਰਾਂਸਪੋਰਟ ਦਾ ਕੰਮ ਕਰਦਾ।
ਹਾਂ, ਬ ਕਹਿਣ ਦਾ ਮੇਰਾ ਮਤਲਬ ਸਾਨੂੰ ਜਿਹੜਾ ਬੰਦਾ ਚਲਾ ਗਿਆ ਨਾ, ਉਹ ਸਾਡਾ ਘਾਟਾ ਨਹੀਂ ਕਦੀ ਪੂਰਾ ਹੋਣਾ। ਮੈਂ ਤਾਂ ਇਹੀ ਕਹਿਣਾ ਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਲਾਡੀ।
ਇਹ ਐਕਸੀਡੈਂਟ ਹੋਇਆ, ਤੁਸੀਂ ਇਹ ਦੇਖਿਆ ਜੀ?
ਨਹੀਂ ਜੀ, ਦੇਖਿਆ ਨਹੀਂ। ਇਹ ਮੇਰੇ ਕੋਲ ਬੱਚੇ ਕੰਮ ਕਰਦੇ ਆ, ਇਹ ਵੀ ਮੁੰਡਾ ਤੇ ਉਹ ਜਿਹੜਾ ਟਾਇਰਾਂ ਵਾਲਾ ਮੁੰਡਾ, ਅਸੀਂ ਇਕੱਠੇ ਸਾਰੇ ਕੰਮ ਕਰਦੇ ਆ। ਤੇ ਇਹ ਸਮਾਨ ਲੈਣ ਆਏ ਸਮਰਾਲਾ ਚੌਂਕ ਸੇਠੀ ਸਪੇਅਰ ਪਾਰਟ ਵਾਲਾ, ਉਹਦੇ ਕੋਲ ਸਮਾਨ ਲੈਣਾ ਸੀ, ਫੇਰ ਲੈਣਾ ਸੀ ਇੱਥੇ ਪੱਪੂ ਕਬਾੜੀਆ ਆ, ਉਹਦੇ ਕੋਲ ਸਮਾਨ ਲੈ ਕੇ ਫਿਰ ਇਹ ਵਾਪਸ ਜਾ ਰਹੇ ਸੀ। ਵਾਪਸ ਜਾਂਦੇ ਜਾਂਦੇ ਇਹ ਜਦੋਂ ਉੱਪਰ ਚੜ੍ਹੇ ਆ, ਇਹ ਸਹੀ ਸਲਾਮਤ ਜਾ ਰਹੇ ਆ, ਪਿੱਛੋਂ ਗੱਡੀ ਆਈ ਸਪੀਡ ਨਾਲ, ਉਹ ਬੈਲੈਂਸ ਉਹਦਾ ਆਊਟ ਹੋ ਗਿਆ, ਇਹਨਾਂ 'ਚ ਫੈੜ ਵੱਜੀ ਜਦੋਂ ਗੱਡੀ ਮਾਰੀ ਉਹਨੇ, ਉਹ ਮੁੰਡਾ ਇੱਧਰ ਨੂੰ ਡਿੱਗ ਗਿਆ, ਸਾਡਾ ਮੁੰਡਾ ਇੱਧਰ ਨੂੰ ਡਿੱਗ ਗਿਆ। ਇੱਕ ਰਾਈਟ ਡਿੱਗ ਗਿਆ, ਇੱਕ ਲੈਫਟ ਡਿੱਗ ਗਿਆ। ਜਿਹੜਾ ਰਾਈਟ ਵਾਲਾ ਸੀ ਉਹ ਟਾਇਰ ਥੱਲੇ ਆ ਗਿਆ ਉਹਦਾ ਸਿਰ, ਜਿਹੜਾ ਲੈਫਟ ਵਾਲਾ ਸੀ ਇਹ ਜਦੋਂ ਜਦੋਂ ਇਹਨੂੰ ਹੋਸ਼ ਹੁਸ਼ ਆਈ, ਇਹਨੇ ਫਿਰ ਬਾਅਦ 'ਚ ਸਾਨੂੰ ਫੋਨ ਕੀਤਾ ਜੀ, ਡੈਡੀ ਜੀ ਛੇਤੀ ਆਓ, ਅਤੇ ਮਤਲਬ ਉਹ ਇਹਨੂੰ ਗੱਲ ਤਾਂ ਆਵੇ ਨਾ। ਫਿਰ ਆਸੀ ਪੜੋਸੀ ਜਿਹੜੇ ਬ- ਬੰਦੇ ਵਿਚਾਰੇ ਹੈਲਪ ਕਰਨ ਵਾਲੇ ਹੁੰਦੇ ਆ, ਮਹਾਂਪੁਰਸ਼, ਉਹਨਾਂ ਨੇ ਫਿਰ ਹੈਲਪ ਕੀਤੀ। ਉਹਨਾਂ ਨੇ ਦੱਸਿਆ ਵੀ ਲਿਆ ਮੈਨੂੰ ਦੱਸ ਨੰਬਰ, ਮੈਂ ਤੁਹਾਡੇ ਨਾਲ ਗੱਲ ਕਰਦਾ। ਫਿਰ ਸਾਡੇ ਸਰਦਾਰ ਵੀ ਆਏ, ਐਨ ਐਸ ਟਰਾਂਸਪੋਰਟ ਦੇ ਅਸੀਂ ਕੰਮ ਕਰ ਰਹੇ ਹਾਂ, ਉਹ ਸਰਦਾਰ ਆਏ। ਹੁਣ ਉਹ ਬੋਡੀ ਲੈ ਕੇ ਗਏ ਆ ਜੀ ਸਿਵਲ 'ਚ। ਅਤੇ ਇਹ ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ, ਆ ਪਿੱਛੇ ਕਮਰ 'ਤੇ ਵੀ ਸੱਟ ਲੱਗੀ ਆ, ਆਹ ਦੇਖੋ ਇਹਦੇ ਆਹ ਸੱਟ ਲੱਗੀ ਆ, ਇੱਕ ਇਹਦੇ ਇੱਧਰ ਸੱਟਾਂ ਲੱਗੀਆਂ, ਆਹ ਦਿਖਾਓ ਜੀ, ਇੱਕ ਇੱਕ ਆਹ ਸੱਟ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਸਰ, ਉਹਦੇ ਵੀ ਛੋਟੇ ਛੋਟੇ ਬੱਚੇ ਆ, ਇਨਸਾਫ ਮਿਲਣਾ ਚਾਹੀਦਾ। ਉਹ ਗੱਡੀ ਵਾਲੇ ਨੂੰ ਦੇਖੋ ਜੀ, ਉਹ ਗੱਡੀ ਵਾਲਾ ਭਜਾ ਕੇ ਲੈ ਗਿਆ, ਕਮ ਸੇ ਕਮ ਪਤਾ ਤਾਂ ਕਰਦਾ ਵੀ ਬੱਚੇ ਬਚੇ ਆ ਕਿ ਨਹੀਂ ਬਚੇ, ਖਿਲਾਰ ਕੇ ਉਹਦਾ ਫਰਜ਼ ਬਣਦਾ ਸੀ।
ਤੇ ਇਹਦਾ ਜੀ ਹੁਣ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਬੱਚਿਆਂ ਨੂੰ ਇਨਸਾਫ ਮਿਲੇ ਜੀ, ਉਹਦੇ ਬੱਚੇ ਨੂੰ ਵੀ ਇਨਸਾਫ ਮਿਲੇ। ਉਹ ਜਿਹੜਾ ਬ- ਬੰਦਾ ਦੁਨੀਆ ਤੋਂ ਚਲ ਗਿਆ, ਛੋਟਾ ਜਿਹਾ ਬੱਚਾ ਉਹਦਾ ਛੇ ਸੱਤ ਮਹੀਨੇ ਦਾ ਬੱਚਾ ਆ ਜੀ। ਇਹ ਇਨਸਾਫ ਦੁਨੀਆ ਤੋਂ ਮਿਲਣਾ, ਇਹ ਅ, ਪ੍ਰਸ਼ਾਸਨ ਕੋ ਇਨਸਾਫ ਮਿਲਣਾ ਚਾਹੀਦਾ ਜੀ। ਸਾਡੀ ਮੰਗ ਇਹੀ ਹੈ ਜੀ।